ਜਿਹੜੀ ਆਹ ਚੀਜ਼ ਆ ਨਾ, ਇਹਨੂੰ ਇਹ ਆਪਣੇ ਆਮ ਹੀ ਖੜ੍ਹੀ ਹੁੰਦੀ ਆ, ਜ਼ਿਆਦਾਤਰ ਘਰਾਂ ਦੇ ਗੇਟਾਂ 'ਚ ਹੋ ਜਾਂਦੀ ਆ ਜਾਂ ਖੇਤ ਵੱਟਾਂ ਦੇ ਉੱਤੇ ਵਾਧੂ ਖੜ੍ਹੀ ਹੁੰਦੀ ਆ। ਪਰ ਇਹਦਾ ਕਿਸੇ ਨੂੰ ਹੋ ਸਕਦਾ ਕਈਆਂ ਨੂੰ ਪਤਾ ਹੋਵੇ, ਪਰ ਜ਼ਿਆਦਾਤਰ ਨਹੀਂ ਪਤਾ ਹੋਣਾ ਵੀ ਇਹਦਾ ਜਿਹੜਾ ਹੈਗਾ ਇਲਾਜ, ਇਹ ਬਹੁਤ ਤਕੜਾ ਇਲਾਜ ਕਰਦੀ ਆ ਜਾਨਵਰਾਂ, ਮੱਝਾਂ ਗਾਵਾਂ ਦੇ ਵਿੱਚ ਖਾਸ ਤੌਰ 'ਤੇ। ਇਲਾਜ ਕੀ ਕਰਦੀ ਆ ਬਈ? ਭਾਰ ਜਿਹੜਾ ਜਾਨਵਰ ਪਿੱਛਾ ਦਿਖਾਉਂਦਾ, ਭਾਰ ਕਹਿ ਦਿੰਦੇ ਆਪਾਂ ਵੀ ਭਾਰ ਕੱਢ ਗਿਆ, ਬੱਚੇਦਾਨੀ ਬਾਹਰ ਕੱਢਦਾ, ਤਾਂ ਜਿੰਨਾ ਟਾਈਮ ਇਹਨੂੰ ਤੁਸੀਂ ਕੁਤਰ ਕੇ ਮੰਨ ਲਓ ਰੁੱਗ ਡੇਲੀ ਕਹਿ ਲਈਏ ਵੀ ਆਪਾਂ ਦੋਨੇ ਹੱਥਾਂ ਦੇ ਵਿੱਚ ਆਉਣ ਵਾਲੇ ਜਿੰਨੇ ਕੁ ਕੱਖ ਨੂੰ ਰੁੱਗ ਕਹਿ ਦਿੰਦੇ ਆ, ਇੰਨਾ ਕੁ ਤੁਸੀਂ ਇਹਨੂੰ ਡੇਲੀ ਜਾਨਵਰ ਨੂੰ ਦੇਈ ਜਾਵੋਗੇ ਤਾਂ ਜਾਨਵਰ ਤੁਹਾਡਾ ਪੱਕਾ ਹੱਲ ਆ ਵੀ ਭਾਰ ਨਹੀਂ ਕੱਢਦਾ। ਪਰ ਕੱਢਦਾ ਉਨਾ ਟਾਈਮ ਨਹੀਂ ਜਿੰਨਾ ਟਾਈਮ ਇਹਨੂੰ ਤੁਸੀਂ ਵਰਤਦੇ ਹੋ। ਅਤੇ ਇਹਦਾ ਜਿਹੜਾ ਅਸੀਂ ਰਿਜ਼ਲਟ ਲਿਆ ਹੋਇਆ ਗਾ ਵੀ 5 ਤੋਂ 6 ਮਹੀਨੇ ਇਹਨੇ ਵਧੀਆ ਲੰਘਾਤੇ ਸੀਗੇ। ਜਿੰਨਾ ਟਾਈਮ ਫਾਰਮਰ ਇਹਨੂੰ ਕੁਤਰ ਕੇ ਪਾਈ ਗਿਆ, ਉਨਾ ਟਾਈਮ ਜਾਨਵਰ ਨੇ ਭਾਰ ਬਿਲਕੁਲ ਨਹੀਂ ਦਿਖਾਇਆ। ਅਤੇ ਵੈਸੇ ਤਾਂ ਪੱਕਾ ਹੱਲ ਆਪਾਂ ਨੂੰ ਪਤਾ ਵੀ ਕਿਸੇ ਦਵਾਈ 'ਚ ਹੈ ਨਹੀਂ, ਚਾਹੇ ਕੋਈ ਲੱਖ ਕਹੀ ਜਾਵੇ। ਹਾਂ, ਇਕੱਲਾ ਇੱਕ ਜੇ ਆਪਾਂ ਅੰਦਰ ਟਾਂਕਾ ਲਾਉਂਦੇ ਹਾਂ, ਸਟਿਚਿੰਗ ਕਰ ਦਿੰਦੇ ਹਾਂ, ਉਹਦੇ ਨਾਲ ਹੱਲ ਹੋ ਸਕਦਾ ਕਾਫੀ ਹੱਦ ਤੱਕ, ਜਾਂ ਬੋਤਲ ਨਾਲ।